ਜਿਹੜਾ ਇਸ ਵੇਲੇ ਇੱਕ ਬਿਆਨ ਆ ਰਿਹਾ ਹੈ ਲੋਕ ਸਭਾ ਚੋਣਾਂ ਲੜਨ ਵਾਲੇ ਇੱਕ ਫਕੀਰ ਦਾ, ਜਿਹੜਾ ਕਹਿੰਦਾ ਕਿ ਮੈਂ ਫਕੀਰ ਹਾਂ, ਪਰੰਤੂ ਦੂਜੇ ਪਾਸੇ ਉਹ ਫਕੀਰ ਦੀ ਗੱਲ ਕਰਦਾ ਤੇ ਦੂਜੇ ਪਾਸੇ ਉਹ ਗੁੰਡਾਗਰਦੀ ਦੀ, ਕਿਸਾਨਾਂ ਨੂੰ ਮਤਲਬ ਦੇਖ ਲੈਣ ਦੀ ਧਮਕੀ ਕਰਦਾ ਹੈ, ਧਮਕੀ ਦਿੰਦਾ ਹੈ, ਤੇ ਫਕੀਰ ਤੇ ਲੋਕ ਸਭਾ ਚੋਣਾਂ ਨਾਲ ਕਿਵੇਂ ਸੰਬੰਧ ਹੋਇਆ ਫਿਰ ਇਸ ਦਾ?
ਕਿਹੜੇ ਫਕੀਰ ਦੀ ਗੱਲ ਕਰਦੇ ਹੋ?
ਹੰਸਰਾਜ ਹੰਸ।
ਹਾਂਜੀ?
ਹੰਸਰਾਜ ਹੰਸ।
ਬੀਜੇਪੀ 'ਚ ਕਿਹੜਾ ਕਿਹੜਾ ਫਕੀਰ ਹੈ ਤੇ ਬੀਜੇਪੀ 'ਚ ਕਿਹੜਾ ਐਸਾ ਆਗੂ ਹੈ ਜਿਨ੍ਹਾਂ ਨੇ ਪੰਜਾਬ ਔਰ ਪੰਥ ਦੇ ਭਲੇ ਲਈ, ਕਿਸਾਨਾਂ ਦੇ, ਮਜ਼ਦੂਰਾਂ ਦੇ ਭਲੇ ਲਈ ਕੋਈ ਗੱਲ ਕੀਤੀ ਹੋਵੇ?
ਹੰਸਰਾਜ ਹੰਸ।
ਉਹ ਤਾਂ ਦੇਖੋ ਵੀ ਅੱਜ ਦੇ ਹਾਲਾਤ 'ਚ ਬੀਜੇਪੀ 'ਚ ਰਹਿਣਾ ਔਰ ਪੰਜਾਬ ਦਾ ਵਿਰੋਧ ਝੱਲਣਾ, ਮੈਂ ਸਮਝਦਾ ਜ਼ਮੀਰਾਂ ਮਾਰ ਕੇ ਲੋਕ ਕੰਮ ਕਰ ਰਹੇ ਨੇ। ਅਸੀਂ ਤਾਂ ਉਹਦੀ ਪੂਰੀ ਨਿੰਦਿਆ ਕਰਦੇ ਹਾਂ।
ਤੇ ਪੰਜਾਬ ਦੇ ਵਿੱਚ ਇਲੈਕਸ਼ਨਾਂ ਨੇ ਆਪਣਾ ਪਰਿਵਾਰਵਾਦ ਜਾਂ ਵਿਅਕਤੀਗਤ ਤੌਰ ਤੇ ਦੋਸ਼ ਲਾਏ ਜਾ ਰਹੇ ਨੇ, ਪਰ ਪੰਜਾਬ ਨੂੰ ਕੋਈ ਰੋਲ ਮਾਡਲ ਨਹੀਂ ਕਿਸੇ ਵੀ ਪਾਰਟੀ ਵੱਲੋਂ ਦਿੱਤਾ ਜਾ ਰਿਹਾ ਕਿ ਪੰਜਾਬ ਦੇ ਆਰਥਿਕ ਹਾਲਾਤਾਂ ਤੋਂ ਬਾਹਰ ਆਉਣ ਲਈ ਸਾਡੇ ਕੋਲ ਰੋਲ ਮਾਡਲ ਕੀ ਹੈ?
ਅਕਾਲੀ ਦਲ ਨੇ ਤਾਂ ਪੰਜਾਬ ਲਈ ਬਹੁਤ ਕੁਝ ਕੀਤਾ। ਜੋ ਪੰਜਾਬ ਦੀ ਡਿਵੈਲਪਮੈਂਟ ਤੁਹਾਨੂੰ ਦਿਖ ਰਹੀ ਹੈ, ਉਹ ਰੋਲ ਮਾਡਲ ਅਕਾਲੀ ਦਲ ਦਾ ਹੀ ਹੈ। ਚਾਹੇ ਉਹ ਰਿਫਾਈਨਰੀਆਂ ਆਈਆਂ, ਚਾਹੇ ਏਮਜ਼ ਵਰਗੇ ਹਸਪੀਟਲ ਆਏ, ਚਾਹੇ ਆਹ ਸੜਕਾਂ ਦਾ ਬੁਨਿਆਦੀ ਢਾਂਚਾ ਬਣਿਆ, ਚਾਹੇ ਆਹ ਥਰਮਲ ਪਲਾਂਟ ਲਾ ਕੇ ਪੰਜਾਬ ਨੂੰ ਬਿਜਲੀ ਸਰਪਲਸ ਸਟੇਟ ਬਣਾਇਆ, ਏਅਰਪੋਰਟ ਬਣਾਏ, ਪਿੰਡਾਂ ਦੀਆਂ ਦਾਣਾ ਮੰਡੀਆਂ, ਫੋਕਲ ਪੁਆਇੰਟ, ਲਿੰਕ ਸੜਕਾਂ, ਸਕੂਲ ਅਪਗ੍ਰੇਡ, ਇਹ ਕਿਹਦਾ ਮਾਡਲ ਹੈ? ਆ ਜਿਹੜੀ ਹੁਣ ਸਰਕਾਰ ਚੱਲ ਰਹੀ ਹੈ, ਇਹ ਇੱਕ ਕੰਮ ਗਿਣਾ ਦੇਵੇ 2.25 ਸਾਲ 'ਚ ਜਿਹੜਾ ਸ਼ੁਰੂ ਕੀਤਾ ਹੋਵੇ ਜਾਂ ਮੁਕੰਮਲ ਕੀਤਾ ਹੋਵੇ, ਇੱਕ ਵੀ ਕੰਮ ਕੋਈ ਗਿਣਾ ਦੇਣ, ਅਸੀਂ ਜਵਾਬਦੇਹ ਹਾਂ।
ਤੇ ਬੰਦੀ ਸਿੰਘਾਂ ਦੀ ਗੱਲ ਹੋ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ, ਤੇ ਸ਼੍ਰੋਮਣੀ ਕਮੇਟੀ 'ਚ ਵੀ ਜਿਹੜੀ ਪੋਲੀਟੀਕਲ ਕਬਜ਼ਾ ਹੋ ਰਿਹਾ ਹੈ, ਮਤਲਬ ਪੋਲੀਟੀਕਲ ਵਿਅਕਤੀਆਂ ਨੂੰ ਸ਼੍ਰੋਮਣੀ ਕਮੇਟੀ 'ਚ ਹੈ, ਜਦੋਂ ਕਿ ਬੁੱਧੀਜੀਵੀ ਵਰਗ ਨੂੰ ਸ਼੍ਰੋਮਣੀ ਕਮੇਟੀ 'ਚ ਕਿਉਂ ਨਹੀਂ ਮਤਲਬ ਸ਼ਾਮਲ ਕੀਤਾ ਜਾ ਰਿਹਾ?
ਖਾਲਸਾ ਪੰਥ ਦੀ ਜਦੋਂ ਜਿਹੜੀ ਸਾਰੀ ਰਾਜਨੀਤੀ ਔਰ ਸਾਡਾ ਧਰਮ ਇਕੱਠਾ ਚੱਲਦਾ, ਇਹ ਗੁਰੂ ਮਹਾਰਾਜ ਦਾ ਸਿਧਾਂਤ ਹੈ ਔਰ ਉਸੇ ਫਲਸਫੇ ਤੇ ਅਕਾਲੀ ਦਲ ਚੱਲਦਾ। ਸ਼੍ਰੋਮਣੀ ਕਮੇਟੀ ਭਾਵੇਂ ਅਕਾਲੀ ਦਲ ਵੱਲੋਂ ਲੜੀ ਜਾਂਦੀ ਹੈ, ਜਿੱਤੀ ਜਾਂਦੀ ਹੈ, ਪਰ ਸ਼੍ਰੋਮਣੀ ਕਮੇਟੀ ਇੱਕ ਆਜ਼ਾਦ ਸੰਸਥਾ, ਉਹ ਆਪਦੇ ਢੰਗ ਨਾਲ ਆਪਦੇ ਕੰਮ ਕਰਦੀ ਹੈ ਔਰ ਜੋ ਫੈਸਲੇ ਪੰਥ ਦੇ ਹਿੱਤਾਂ ਲਈ ਲੈਂਦੇ ਆ, ਉਹ ਉਹਨਾਂ ਨੂੰ ਮੁਬਾਰਕ ਨੇ। ਉਹਨਾਂ ਦੇ ਫੈਸਲਿਆਂ 'ਚ ਅਕਾਲੀ ਦਲ ਦਾ ਕੋਈ ਦਖਲ ਨਹੀਂ ਹੁੰਦਾ, ਭਾਵੇਂ ਉਹ ਜਿੱਤ ਕੇ ਅਕਾਲੀ ਦਲ ਦੇ ਟਿਕਟ ਤੇ ਜਾਂਦੇ ਨੇ।
ਬੰਦੀ ਸਿੰਘਾਂ ਦੀ ਗੱਲ ਕਰ ਰਿਹਾ ਅਕਾਲੀ ਦਲ, ਪਰੰਤੂ ਬੰਦੀ ਸਿੰਘਾਂ ਨੂੰ ਟਿਕਟਾਂ ਕਿਉਂ ਨਹੀਂ ਦਿੱਤੀਆਂ ਗਈਆਂ ਫਿਰ ਲੋਕ ਸਭਾ ਦੇ ਵਿੱਚ?
ਦਿੱਤੀਆਂ ਹੀ ਸੀ ਪਿਛਲੀ ਵਾਰ ਅਸੀਂ ਤਾਂ।